ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਕਿਚਨ ਵਲੌਗਸ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇੱਥੇ ਮੈਂ ਧਰ ਰਹੀ ਸੀ ਜੀ ਦਾਲ। ਇਹ ਛੋਲੇ ਆਪਣੇ ਭਿਉਂ ਕੇ ਰੱਖੇ ਹੋਏ ਸੀ ਨੂਣ ਪਾ ਕੇ, ਤੇ ਹੁਣ ਇਹਨਾਂ ਨੂੰ ਹਾਰੇ ਦੇ ਵਿੱਚ ਆਪਾਂ ਉਬਲਣੇ ਧਰ ਦਾਂਗੇ। ਤੌੜੀ ਦੇ ਵਿੱਚ ਪਾ ਲਏ ਨੇ ਜੀ, ਧੋ ਕੇ ਭਿਉਂਤੇ ਹੋਏ ਸੀ ਚੰਗੀ ਤਰ੍ਹਾਂ। ਤੇ ਪਾਣੀ ਆਪਾਂ ਵਿੱਚ ਹੀ ਪਾ ਲਿਆ ਤੇ ਥੋੜਾ ਜਿਹਾ ਪਾਣੀ ਹੋਰ ਪਾ ਲਿਆ ਸੀ ਤੌੜੀ ਦੇ ਵਿੱਚ ਹੀ ਮੈਂ। ਇੱਧਰ ਅੱਗ ਪਾ ਕੇ ਆਪਾਂ ਪਕਣ ਲਈ ਧਰ ਦਿੱਤੀ ਸੀ ਜੀ। ਚੁੱਲ੍ਹੇ 'ਚ ਅੱਗ ਮੱਚਦੀ ਸੀ, ਉਧਰੋਂ ਅੱਗ ਪਾ ਕੇ ਇੱਥੇ ਧਰਤੀ। ਹਜੇ ਤਾਂ ਟਾਈਮ ਤਾਂ ਇੱਕ ਸਵਾ ਇੱਕ ਦਾ ਹੀ ਸੀਗਾ, ਜਲਦੀ ਧਰ ਦਿੱਤੇ ਜੀ। ਫਿਰ ਹਾਰੇ ਦੇ ਵਿੱਚ ਹੌਲੀ ਹੌਲੀ ਬਣੀ ਜਾਊਗੀ ਇਹ, ਸ਼ਾਮ ਤੱਕ ਵਧੀਆ ਘੁਲ ਜੂਗੀ। ਇਹ ਧਰ ਦਿੱਤੇ ਨੇ ਜੀ, ਉਬਲੀ ਜਾਣਗੇ ਹੁਣ। ਤੇ ਇੱਧਰ ਧੋ ਕੇ ਪਾਏ ਹੋਏ ਨੇ ਜੀ ਪਰਦੇ ਤੇ ਖੇਸ, ਇਹ ਰਹਿ ਗਏ ਸੀ ਅੱਜ, ਤੇ ਮੈਟ ਵਗੈਰਾ ਧੋਤੇ ਹੋਏ ਨੇ ਜੀ। ਨਾਲ ਦੀ ਨਾਲ ਡੇਲੀ ਜਿੰਨੇ ਕੁ ਕੱਪੜੇ ਹੁੰਦੇ ਨੇ ਉਨੇ ਕੁ ਧੋ ਦਿੰਦੇ ਹਾਂ ਜੀ, ਜਿੱਥੋਂ ਆਪਾਂ ਸਫਾਈ ਕਰਦੇ ਹਾਂ ਉਹ ਧੋ ਦਿੰਦੇ ਹੁੰਦੇ ਹਾਂ। ਤੇ ਨਾਲ ਹੀ ਆਪਾਂ ਹੀ ਬਿਸਤਰੇ ਧੋ ਲਾਂਗੇ। ਇਹ ਢੱਕ ਦਿੱਤੇ ਨੇ ਜੀ ਹੁਣ ਆਪਾਂ ਚੰਗੀ ਤਰ੍ਹਾਂ, ਧੂੰਆਂ ਨਹੀਂ ਪਊਗਾ ਇਹਦੇ ਵਿੱਚ।
ਇਹ ਬਾਹਰ ਵਾਲੀ ਰਸੋਈ ਅੱਜ ਆਪਾਂ ਝਾੜ ਕੇ ਧੋ ਦਿੱਤੀ ਹੈ ਜੀ ਸਾਰੀ।
ਤੇ ਇਹ ਧੋਤੀ ਹੈ ਜੀ ਰਸੋਈ ਬਾਹਰਲੀ, ਝਾੜ ਲਈ ਸੀ।
ਤੇ ਇੰਨੀ ਵੀਡੀਓ ਨਹੀਂ ਬਣਦੀ ਜੀ ਬਾਰ-ਬਾਰ, ਫਿਰ ਜਦੋਂ ਆਪਾਂ ਝਾੜ ਚੜਾਈ ਕਰਦੇ ਹਾਂ, ਲੱਗੇ ਹੁੰਦੇ ਹਾਂ ਕੰਮ ਕਰਨ। ਤੇ ਆਪਾਂ ਝਾੜ ਕੇ ਸਾਰੀ ਸਾਫ਼ ਕਰ ਦਿੱਤੀ ਹੈ, ਬਿਲਕੁਲ ਧੋ ਦਿੱਤੀ ਹੈ ਜੀ। ਹੁਣ ਇਹ ਸੁੱਕ ਜੂਗੀ, ਫਿਰ ਸਮਾਨ ਸਾਫ਼ ਕਰਕੇ ਹਜੇ ਧਰਨਾ। ਸਮਾਨ ਹਜੇ ਸਾਫ਼ ਕਰਨ ਵਾਲਾ ਪਿਆ। ਇਹ ਇੱਟਾਂ ਆਪਾਂ ਇੱਥੇ ਫੱਟਾ ਧਰਿਆ ਹੁੰਦਾ ਜੀ ਪਤੀਲੇ ਵਗੈਰਾ ਧਰਨ ਨੂੰ, ਉਹਦੇ ਥੱਲੇ ਧਰੀਆਂ ਹੁੰਦੀਆਂ ਨੇ। ਤੇ ਮਿੱਟੀ ਬਹੁਤ ਲਾਈ ਹੋਈ ਸੀ ਇੱਥੇ, ਜਿਹੜੀਆਂ ਘਗਰੀਣਾਂ ਜਿਹੀਆਂ ਮਿੱਟੀ ਲਾ ਲੈਂਦੀਆਂ ਨੇ ਸੈਲਫ ਦੇ ਥੱਲੇ ਵਾਲੇ ਪਾਸੇ ਬਹੁਤ ਲੱਗੀ ਹੋਈ ਸੀ। ਇਹ ਆਪਾਂ ਸਾਰੀ ਲਾ ਦਿੱਤੀ ਹੈ ਜੀ, ਸਾਫ਼ ਕਰਤੀ। ਹੁਣ ਟਾਈਮ ਹੋ ਗਿਆ ਧਾਰਾਂ ਦਾ, ਧਾਰਾਂ ਚੋ ਕੇ ਲਿਆਉਣੀ ਆ ਜੀ ਮੈਂ। ਹਜੇ ਚੁੱਲ੍ਹੇ ਨੂੰ ਮਿੱਟੀ ਲਾਉਣੀ ਆ, ਇਹਨੂੰ ਵੀ ਲਾਵਾਂਗੇ ਜੀ ਮਿੱਟੀ ਆਪਾਂ। ਤੇ ਇੱਧਰ ਕੱਢਤਾ ਸਮਾਨ, ਇਹ ਸਾਫ਼ ਕਰਕੇ ਧਰਾਂਗੇ। ਇਹ ਮੈਂ ਦਾਲ ਦਿਖਾਉਣੀ ਆ ਜੀ, ਦੁਬਾਰਾ ਵੀਡੀਓ ਨਹੀਂ ਬਣਾਈ ਗਈ। ਇਹਦੇ ਵਿੱਚ ਤੜਕਾ ਲਾ ਕੇ ਆਪਾਂ ਪਾ ਦਿੱਤਾ ਇਹਦੇ ਵਿੱਚ ਹੀ, ਇੱਥੇ ਰਿੱਝੀ ਜਾਊਗੀ ਜੀ ਇਹ ਸ਼ਾਮ ਤੱਕ ਪਈ। ਹਾਰੇ ਦੇ ਵਿੱਚ ਹੀ ਬਣਾਈ ਆਪਾਂ ਅੱਜ ਕਾਲੇ ਛੋਲਿਆਂ ਦੀ ਦਾਲ।
ਇਹ ਦਿਖਾਉਣੇ ਆ ਜੀ ਆਪਾਂ ਲਿਆ ਸਮਾਨ। ਥੋੜੀ ਜਿਹੀ ਕਰੀ ਆਪਾਂ ਸ਼ਾਪਿੰਗ, ਬਹੁਤ ਟਾਈਮ ਦੀਆਂ ਚੀਜ਼ਾਂ ਲੈਣ ਵਾਲੀਆਂ ਸੀਗੀਆਂ। ਇਹ ਆਪਣੇ ਇੱਥੇ ਭਾਈ ਆ ਗਿਆ ਸੀਗਾ ਜੀ ਟੈਂਪੂ ਵਾਲਾ, ਉਹ ਤੋਂ ਲਈਆਂ ਨੇ ਆਪਾਂ। ਇਹ ਲਈਆਂ ਨੇ ਦੋ ਪੀੜ੍ਹੀਆਂ, ਦੋ ਨੇ ਜੀ ਬੁਣੀਆਂ ਬਣਾਈਆਂ ਲਈਆਂ ਨੇ। ਪੀੜ੍ਹੀਆਂ ਕਹਿੰਦੇ ਨੇ ਵੀ ਘਰ ਦੇ ਵਿੱਚ ਹੋਣੀਆਂ ਜ਼ਰੂਰੀ ਨੇ, ਚੰਗੀਆਂ ਹੁੰਦੀਆਂ ਨੇ ਜੀ, ਤਾਂ ਕਰਕੇ ਆਪਾਂ ਲੈ ਲਈਆਂ ਨੇ। ਤੇ ਇੱਕ ਲਿਆ ਜੀ ਆਪਾਂ, ਇਹ ਲਿਆ ਤਵਾ।
ਬਟ ਸਾਈਜ਼ ਵੀ ਇਹਦਾ ਵੱਡਾ ਹੀ ਹੈ ਜੀ ਤੇ ਭਾਰੀ ਵੀ ਬਹੁਤ ਹੈ, 3-4 ਕਿਲੋ ਦਾ ਹੋਊਗਾ, ਬਹੁਤ ਭਾਰਾ ਤਵਾ ਜੀ ਇਹ। ਇਹ ਇੱਕ ਆਪਾਂ ਲੈ ਲਿਆ, ਬਹੁਤ ਟਾਈਮ ਦੀ ਘੋਲ ਹੋਈ ਪਈ ਸੀਗੀ ਜੀ। ਜਦ ਜਾਂਦੇ ਸੀਗੇ ਹੋਰ ਕੰਮ ਕਰਕੇ ਆ ਜਾਂਦੇ ਸੀ, ਇਹ ਚੀਜ਼ਾਂ ਕਈ ਸੀਗੀਆਂ ਲੈਣ ਵਾਲੀਆਂ, ਨਹੀਂ ਟਾਈਮ ਲੱਗਦਾ ਸੀ ਲਿਆਉਣ ਦਾ। ਅੱਜ ਇੱਥੇ ਭਾਈ ਆ ਗਿਆ ਸੀ, ਆਪਾਂ ਉਹ ਤੋਂ ਲੈ ਲਈਆਂ ਨੇ ਜੀ ਇਹ ਸਾਰੀਆਂ ਚੀਜ਼ਾਂ। ਤੇ ਇੱਕ ਲਿਆ ਜੀ ਆਪਾਂ ਇਹ ਮਸ਼ੀਨ ਦਾ ਸਟੈਂਡ ਲਿਆ ਜੀ, ਕੱਪੜੇ ਧੋਣ ਵਾਲੀ ਦਾ। ਇਹ ਵੀ ਬਹੁਤ ਘੋਲ ਹੋਈ ਪਈ ਸੀ, 3 ਸਾਲ ਹੋ ਗਏ ਆਪਣੀ ਮਸ਼ੀਨ ਆਈ ਨੂੰ, ਇਹ ਨਹੀਂ ਲਿਆਂਦਾ ਜਾਂਦਾ ਸੀ, ਇਹਦੀ ਘੋਲ ਹੋ ਜਾਂਦੀ ਸੀ ਜੀ ਬਸ। ਤੇ ਅੱਜ ਆਪਾਂ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਸੀ ਆਪਾਂ ਨੂੰ, ਉਹ ਲੈ ਲਈਆਂ ਨੇ ਜੀ। ਇਹਨੂੰ ਆਪਾਂ ਅਜੇ ਆਪਾਂ ਸਫਾਈ ਕਰ ਰਹੇ ਹਾਂ ਨਾ, ਮਸ਼ੀਨ ਸਾਫ਼ ਕਰਕੇ ਫਿਰ ਇਹਦੇ ਉੱਤੇ ਧਰ ਕੇ ਦੇਖਾਂਗੇ ਜੀ, ਸੈੱਟ ਆਉਂਦੀ ਹੈ ਕਿਵੇਂ ਆਉਂਦੀ ਹੈ। ਟਾਇਰ ਵਧੀਆ ਨੇ ਜੀ ਇਹਦੇ ਥੋੜ੍ਹੇ ਜਿਹੇ। ਤੇ ਇੱਕ ਲਈ ਹੈ ਜੀ ਆਪਾਂ ਇਹ ਦਾਤੀ ਲਈ ਹੈ ਸਾਗ ਚੀਰਨ ਵਾਲੀ। ਬਹੁਤ ਸਮਾਨ ਸੀਗਾ ਜੀ ਭਾਈ ਕੋਲੇ, ਫਿਰ ਆਪਾਂ ਨੂੰ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਸੀ ਆਪਾਂ ਉਹ ਲੈ ਲਈਆਂ ਨੇ। ਇੱਕ ਇਹ ਲਿਆ ਜੀ ਖੁਰਪਾ, ਖੁਰਪੇ ਆਪਣੇ ਖਰਾਬ ਹੋਏ ਹੋਏ ਸੀ ਸਾਰੇ, ਬਾੜੀ ਵਗੈਰਾ ਗੁੱਡਣੀ ਹੁੰਦੀ ਹੈ, ਸਬਜ਼ੀਆਂ ਭਾਜੀਆਂ ਲਾਵਾਂਗੇ, ਤਾਂ ਕਰਕੇ ਆਪਾਂ ਲਿਆ ਜੀ ਇਹ ਸਮਾਨ। ਤੁਸੀਂ ਜ਼ਰੂਰ ਦੱਸਿਓ ਜੀ ਕਮੈਂਟ ਕਰਕੇ ਕਿਵੇਂ ਲੱਗਿਆ। ਆਪਾਂ ਘਰੀਂ ਸ਼ੋਪਿੰਗ ਕਰ ਲਈ ਅੱਜ, ਘਰ ਝਾੜਦਿਆਂ ਝਾੜਦਿਆਂ ਨੇ ਦੋ ਪੀੜ੍ਹੀਆਂ ਹੋ ਗਈਆਂ ਜੀ। ਤੇ ਇਹ ਸਮਾਨ ਹੋ ਗਿਆ, ਇੱਕ ਇਹ ਸਟੈਂਡ ਹੋ ਗਿਆ। ਇੱਕ ਚੀਜ਼ ਹੋਰ ਹੈ ਜੀ, ਉਹ ਵੀ ਦਿਖਾਉਣੀ ਆ ਮੈਂ ਤੁਹਾਨੂੰ, ਉਹ ਦੱਸਿਓ ਤੁਸੀਂ ਕਿਵੇਂ ਲੱਗੂਗੀ ਤੁਹਾਨੂੰ।
ਇੱਕ ਆਪਾਂ ਲਿਆ ਜੀ ਇਹ ਚੁੱਲ੍ਹਾ ਲੋਹੇ ਦਾ, ਪਹਿਲਾਂ ਵੀ ਸੀਗਾ ਆਪਣੇ, ਉਹ ਕਾਫੀ ਟਾਈਮ ਹੋ ਗਿਆ ਸੀ ਉਹਨੂੰ ਲਏ ਨੂੰ, 15-16 ਸਾਲ ਹੋ ਗਏ ਸੀਗੇ ਜੀ। ਉਹ ਤਾਂ ਲਿਆ ਸੀ ਆਪਾਂ ਗੱਡੀਆਂ ਵਾਲਿਆਂ ਤੋਂ, ਉਹ ਥੋੜ੍ਹਾ ਜਿਹਾ ਚੌੜਾ ਜਿਹਾ ਸੀਗਾ, ਵਧੀਆ ਨਹੀਂ ਸੀ। ਇਹ ਦੱਸਿਓ ਜੀ ਤੁਹਾਨੂੰ ਕਿਵੇਂ ਦਾ ਲੱਗਿਆ। ਸਾਰਾ ਦਿਖਾਉਂਦੇ ਆ ਜੀ। ਇਹ ਲਿਆ ਜੀ, ਰੰਗ ਉੱਤੇ ਕਰਿਆ ਹੋਇਆ ਇਹਦੇ, ਤੇ ਉੱਪਰ ਇਹ ਕੁੰਡੇ ਵੀ ਲੱਗੇ ਹੋਏ ਨੇ। ਜੇ ਛੋਟਾ ਭਾਂਡਾ ਧਰਨਾ ਆਪਾਂ ਇੱਥੇ, ਇਹਦੇ ਮਿੱਟੀ ਵੀ ਲੱਗੂਗੀ ਅੰਦਰਲੀ ਸਾਈਡ ਹਜੇ, ਫਿਰ ਅੱਗ ਮਚਾਵਾਂਗੇ ਜੀ। ਤੇ ਇਹ ਬਾਹਰ ਇਹ ਵੀ ਕੁੰਡੇ ਲੱਗੇ ਹੋਏ ਨੇ ਇਹਦੇ, ਇੱਧਰਲੀ ਸਾਈਡ ਵੀ ਲੱਗਿਆ ਹੋਇਆ ਤੇ ਇੱਧਰ ਵੀ ਹੈ ਜੀ। ਤੇ ਭਾਰਾ ਬਹੁਤ ਹੈ ਜੀ ਇਹ ਚੱਕਣ ਨੂੰ। ਟਾਇਰ ਲੱਗੇ ਹੋਏ ਨੇ ਥੱਲੇ, ਵਧੀਆ ਟਾਇਰ ਨੇ ਜੀ, ਅੱਗੇ ਪਿੱਛੇ ਆਰਾਮ ਨਾਲ ਹੋ ਰਿਹਾ। ਇਹ ਟਾਇਰ ਲੱਗੇ ਹੋਏ ਨੇ, ਲੋਹੇ ਦੀ ਨੇਗੀ, ਰਬੜ ਦੇ ਨਹੀਂ ਹੈਗੀ। ਤੁਸੀਂ ਜ਼ਰੂਰ ਦੱਸਿਓ ਜੀ ਇਹ ਕਿਵੇਂ ਲੱਗਿਆ ਤੁਹਾਨੂੰ।
ਚਲੋ ਜੀ, ਅੱਜ ਦੀ ਵੀਡੀਓ ਇੰਨੀ ਜੀ, ਥੋੜ੍ਹੀ ਹੀ ਬਣੀ ਹੈ ਵੀਡੀਓ, ਆਪਾਂ ਤੋਂ ਜ਼ਿਆਦਾ ਨਹੀਂ ਬਣਾਈ ਗਈ ਸਫਾਈਆਂ ਕਰਕੇ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਤੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।